ਲੋ ਜੀ, ਇਲੈਕਸ਼ਨ ਜਿਹੜੇ ਇਲੈਕਸ਼ਨ ਦੇ ਫਾਰਮ ਭਰ ਹੋ ਰਹੇ ਆ ਜੀ, ਤੁਹਾਨੂੰ SDM ਦਫ਼ਤਰ ਮੋਰਿੰਡਾ, ਜਿਹਦੇ ਵਿੱਚ ਤੁਹਾਨੂੰ ਰੌਣਕ ਲੱਗੀ ਵੀ ਦਿਖਾ ਰਹੇ ਆ ਜੀ ਆਪਾਂ, ਤੁਸੀਂ ਦੇਖ ਸਕਦੇ ਹੋ। ਹੌਲੀ ਰੱਖ, ਹੌਲੀ। ਇਹ ਹੈ ਜੀ ਦਫ਼ਤਰ ਮਾਰਕੀਟ ਕਮੇਟੀ। ਇਹ ਦੇਖ ਸਕਦੇ ਹੋ ਤੁਸੀਂ ਜੀ, ਜਿਹੜਾ ਠਾਠਾਂ ਮਾਰਦਾ ਇਕੱਠ।
ਫਿਰ ਐਂ ਕਰ ਨਾ, ਉੱਥੇ ਆ ਜਾ। ਫਿਰ ਐਂ ਕਰ ਨਾ, ਉੱਥੇ ਆ ਜਾ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sangat darshan morinda। ਅੱਜ ਅਸੀਂ ਖੜੇ ਹਾਂ ਮੋਰਿੰਡਾ ਦੇ ਇੱਥੇ, ਜਿੱਥੇ ਨਾਮਜ਼ਦਗੀਆਂ ਸਰਪੰਚੀਆਂ ਤੇ ਪੰਚੀ ਦੀਆਂ ਹੋ ਰਹੀਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਸਿੱਧੀਆਂ, ਭਾਰੀ ਗਿਣਤੀ ਦੇ ਵਿੱਚ ਇੱਥੇ ਲੋਕ ਹੈ ਜਿਹੜੇ ਆਪਣੀਆਂ ਨਾਮਜ਼ਦਗੀਆਂ ਜਮ੍ਹਾਂ ਕਰਾਉਣ ਵਾਸਤੇ ਆਏ ਆ। ਤੇ ਇੱਕ ਵਿਸ਼ੇਸ਼ ਗੱਲ ਇਹ ਹੈ ਕਿ ਪ੍ਰਸ਼ਾਸਨ ਵੱਲੋਂ ਇੱਥੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਜੇ ਕੋਈ ਕਿਸੇ ਨੂੰ ਉਮੀਦਵਾਰ ਨੂੰ ਸਮੱਸਿਆ ਹੁੰਦੀ ਆ, SDM Morinda ਤੁਰੰਤ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਸੋ ਇੱਕ ਹੋਰ ਵਿਸ਼ੇਸ਼ ਗੱਲ ਇਹ ਹੈ ਕਿ ਇਸ ਵਾਰ ਨੌਜਵਾਨ ਤੇ ਬੀਬੀਆਂ ਦੇ ਚਿਹਰੇ ਜ਼ਿਆਦਾ ਆ ਰਹੇ ਹੈ। 50% ਔਰਤਾਂ ਨੇ ਜਿਹੜੀਆਂ ਇੱਥੇ ਅੱਜ ਦਾਖਲਾ ਜਿਹੜੇ ਕਾਗਜ਼ ਉਹ ਕਰਵਾਏ ਆ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਭਾਰੀ ਗਿਣਤੀ ਦੇ ਵਿੱਚ ਮੋਰਿੰਡੇ ਦੇ ਵਿੱਚ ਇੱਥੇ ਅੱਜ ਇਕੱਠ ਹੋਇਆ। ਤਾਂ ਉਮੀਦਵਾਰ ਦਾ ਜਿਹੜਾ ਕੰਮ ਹੁੰਦਾ, ਸਪੋਰਟ ਦਾ ਕੰਮ ਹੁੰਦਾ, ਉਹਨਾਂ ਦਾ ਵੀ ਇੱਕ ਆਪਣਾ ਅਲੱਗ ਲਹਿਜਾ ਹੁੰਦਾ। ਤੇ ਕੋਸ਼ਿਸ਼ ਕਰਦੇ ਹਾਂ ਆਪਾਂ ਗੱਲਬਾਤ ਕਰਨ ਦੀ। ਨੌਜਵਾਨ ਚਿਹਰੇ ਆ ਜਿਹੜੇ ਸਾਡੇ ਇੱਥੇ ਸਾਹਮਣੇ ਆ। ਕਿਹੜਾ ਪਿੰਡ ਹੈ ਜੀ? ਤੇ ਇਸ ਵਾਰ ਪੰਚੀ ਸਰਪੰਚੀ 'ਚ ਖੜੇ ਆ, ਪੰਚੀ ਜੀ। ਪਿੰਡ ਦੇ ਵਿੱਚ ਵਿਕਾਸ ਦਾ ਕੰਮ ਪਹਿਲਾਂ ਵੀ ਚੱਲਿਆ ਹੈ ਤੇ ਹੁਣ ਨੌਜਵਾਨਾਂ ਨੂੰ ਅੱਗੇ ਲੈ ਕੇ ਚੱਲੂਗੇ। ਨਵਾਂ ਚਿਹਰਾ ਤੁਹਾਡਾ ਤੇ ਪਾਰਟੀਬਾਜ਼ੀ ਤੋਂ ਉੱਪਰ ਤੇ ਕੱਲ੍ਹ ਨੂੰ ਬਣਦੇ ਆ।
ਨੌਜਵਾਨਾਂ ਨੂੰ ਨਾਲ ਲੈ ਕੇ ਚੱਲੂਗਾ ਜੀ, ਹਰੇਕ ਦੇ ਨਾਲ ਖੜੂੰਗੇ।
ਸੋ ਨੌਜਵਾਨਾਂ ਦਾ ਚਿਹਰਾ ਜਿਹੜਾ ਤੁਹਾਡੇ ਤੁਸੀਂ ਦੇਖ ਰਹੇ ਹੋ ਸਾਹਮਣੇ ਆ ਰਿਹਾ, ਤੇ ਹੋਰ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸੇ ਨੂੰ ਵੀ। ਤੁਸੀਂ ਦੇਖ ਰਹੇ ਹੋ ਵੀ ਇੱਥੇ ਜਿਹੜੀ ਐਸਡੀਐਮ ਮੋਰਿੰਡਾ ਵੱਲੋਂ ਪੁਖਤਾ ਪ੍ਰਬੰਧ ਜਿਹੜੇ ਕੀਤੇ ਜਾ ਰਹੇ ਆ, ਤੇ ਜਿੰਨੇ ਵੀ ਇਸ ਏਰੀਆ ਦੇ ਵਿੱਚ ਆਪਣੀਆਂ ਫਾਈਲਾਂ ਲੈ ਕੇ ਕੋਈ ਵੀ ਇੱਥੇ ਆਉਂਦਾ ਹੈ, ਤੇ ਉਹਨਾਂ ਫਾਈਲਾਂ ਨੂੰ ਐਸਡੀਐਮ ਦਾ ਕਹਿਣਾ ਵੀ ਰਾਤ ਦੇ 10 ਵਜੇ ਤੱਕ ਵੀ ਫੜਿਆ ਜਾ ਸਕਦਾ ਹੈ, ਜੇ ਕੋਈ ਲੇਟ ਹੋ ਜਾਂਦਾ। ਤੇ ਆਪਾਂ ਗੱਲਬਾਤ ਹੋਰ ਕਰਦੇ ਹਾਂ, ਨੌਜਵਾਨ ਖੜੇ ਆ। ਵੀਰੇ, ਕਿਵੇਂ ਲੱਗਦੀ ਹੈ ਕੀ ਸਰਪੰਚੀ ਪੰਚੀ?
ਜੀ ਚੱਲ ਤੂੰ ਨਹੀਂ ਬੋਲ ਰਿਹਾ। ਹਾਂਜੀ ਸਰ ਜੀ, ਪੰਚੀ ਦਾ ਪਹਿਲੀ ਵਾਰ ਖੜੇ ਆ ਜੀ, ਮੇਰੀ ਮੈਡਮ ਖੜੀ ਹੈ, ਸਾਨੂੰ ਤਾਂ ਨੌਲੇਜ ਨਹੀਂ ਹੈਗੀ, ਪਹਿਲੀ ਵਾਰ ਸਾਡੇ ਤਾਂ ਸੰਮਤੀ ਹੋ ਜਾਂਦੀ ਬਲਦੇਵ ਨਗਰ, ਸੰਮਤੀ ਨਾਲ ਅਸੀਂ ਗੋਗੀ ਰਾਮ ਨੂੰ ਸਰਪੰਚ ਬਣਾਇਆ।
ਤੇ ਹੁਣ ਪੰਚੀ ਦੀ ਸਹਿਮਤੀ ਆ?
ਹਾਂ, ਪੰਚੀ ਦੀ ਵੀ ਸਹਿਮਤੀ ਹੈ।
ਤੇ ਬਹੁਤ ਵੱਡੀ ਪ੍ਰਾਪਤੀ ਹੈ, ਪਿਛਲੇ ਕਈ ਸਾਲਾਂ ਤੋਂ ਉੱਥੇ ਸੰਮਤੀ ਹੁੰਦੀ ਰਹੀ।
ਹਾਂਜੀ ਹਾਂ, 25 ਸਾਲ ਹੋ ਗਏ ਜੀ ਸੰਮਤੀ ਹੁੰਦੇ ਨੂੰ ਸਾਡੇ ਪਿੰਡ।
ਸੋ ਬਲਦੇਵ ਨਗਰ ਦੀ ਇੱਕ ਮੈਂ ਮਿਸਾਲ, ਇਹ ਨੌਜਵਾਨ ਖੜੇ ਆ ਬਲਦੇਵ ਨਗਰ ਤੋਂ, ਜਿੱਥੇ 25 ਸਾਲ ਤੋਂ ਲਗਾਤਾਰ ਵੋਟ ਨਹੀਂ ਪਈ ਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉੱਥੇ ਕੰਮਕਾਰ ਹੋ ਰਹੇ ਆ, ਤੇ ਪਿੰਡ ਦੇ ਵਿਕਾਸ ਦੇ ਲਈ ਸਾਰੇ ਨੌਜਵਾਨ ਜਿਹੜੇ ਨਵੇਂ ਚਿਹਰੇ ਆ, ਬੜਾ ਇੱਕ ਇਹ ਜਿਹੜੀ ਗੱਲ ਹੁੰਦੀ ਹੈ, ਵੱਡੀ ਵੱਡੀ ਗੱਲ ਹੁੰਦੀ ਹੈ ਜਦੋਂ ਇੱਕ ਪਿੰਡ ਦੇ ਵਿੱਚ ਸੰਮਤੀ ਹੁੰਦੀ ਹੈ, ਉਹ ਵੀ ਅੱਜ ਦੇ ਦੌਰ ਦੇ ਵਿੱਚ। ਤੇ ਦੇਖ ਰਹੇ ਹੋ ਤੁਸੀਂ ਤਸਵੀਰਾਂ ਜਿੱਥੇ ਕਿ ਅੱਜ ਮੋਰਿੰਡਾ ਦੇ ਵਿੱਚ ਨਾਮਜ਼ਦਗੀਆਂ ਸਰਪੰਚੀ ਤੇ ਪੰਚੀ ਦੀਆਂ ਹੋ ਰਹੀਆਂ, ਤੇ ਜਿਹੜੇ ਲੋਕ ਹੈ ਇੱਥੇ ਲਾਈਨ 'ਚ ਲੱਗ ਕੇ ਅੱਜ ਫਾਈਲਾਂ ਜਿਹੜੀਆਂ ਜਮ੍ਹਾਂ ਹੋ ਰਹੀਆਂ। ਤੇ ਵਿਸ਼ੇਸ਼ ਮੈਂ ਫਿਰ ਕਹਿ ਦਵਾਂ ਕਿ ਇਸ ਵਾਰ ਨੌਜਵਾਨ ਤੇ ਬੀਬੀਆਂ ਦੇ ਚਿਹਰੇ ਆ ਜਿਹੜੇ 50% ਔਰਤਾਂ ਜਿਹੜੀਆਂ ਇਸ ਟਾਈਮ ਮੈਦਾਨ ਦੇ ਵਿੱਚ ਆਈਆਂ। ਸੋ ਵੱਡੀ ਗੱਲ ਹੈ ਪਿਛਲੇ ਸਮੇਂ ਦੇ ਵਿੱਚ। ਗੱਲ ਕਰਦੇ ਹਾਂ ਆਪਾਂ ਨੌਜਵਾਨਾਂ ਦੇ ਨਾਲ। ਤੇ ਹਾਂਜੀ, ਕਿਹੜਾ ਪਿੰਡ ਹੈ ਜੀ ਤੁਹਾਡਾ? ਕਾਈਨੌਰ। ਕਿਵੇਂ ਲੱਗਦੀ ਹੈ ਕਿ ਪੰਚੀ 'ਚ ਖੜੇ ਹੋ ਤੇ ਤੁਸੀਂ ਨਵਾਂ ਚਿਹਰਾ ਹੈ, ਤੇ ਕਿਵੇਂ ਮਹਿਸੂਸ ਕਰ ਰਹੇ ਹੋ ਕਿ ਕਿਸ ਤਰ੍ਹਾਂ ਕੰਮ ਕਰ ਰਹੇ ਹੋ ਪਾਰਟੀ ਬਾਜੀ ਤੋਂ ਉੱਪਰ? ਤੇ ਆਮ ਕਰਕੇ ਪਿੰਡਾਂ ਦੇ ਵਿੱਚ ਪਾਰਟੀਆਂ ਜਦੋਂ ਅਜਿਹੇ ਚਿਹਰੇ ਆਉਂਦੇ ਆ, ਜਿਹੜੇ ਨਵੇਂ ਚਿਹਰੇ ਆਉਂਦੇ ਆ, ਉਹਨਾਂ ਤੋਂ ਆਸ ਕੀਤੀ ਜਾਂਦੀ ਹੈ ਕਿ ਨਵਾਂ ਚਿਹਰਾ ਜਿਹੜਾ ਹਮੇਸ਼ਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰੂਗਾ। ਸੋ ਹੋਰ ਵੀ ਆਪਾਂ ਕੋਸ਼ਿਸ਼ ਕਰਦੇ ਹਾਂ ਆਪਾਂ ਗੱਲ ਕਰਨੇ ਦੀ। ਕਿਵੇਂ ਲੱਗਦਾ ਐਤਕੀ ਪੰਚੀ ਸਰਪੰਚ?
ਸਾਡਾ ਸਿਸਟਮ ਹੈ ਉਹ ਸਿਸਟਮ ਹੋਵੇ, ਘੱਟ ਪਿੰਡ ਬੁਲਾਏ ਜਾਣ, 10 ਪਿੰਡ ਹੋਣ, 12 ਪਿੰਡ ਹੋਣ, ਕਾਊਂਟਰ ਹੋਣ ਜ਼ਿਆਦਾ, ਬਹੁਤ ਭੈੜਾ ਹਾਲ ਹੈ ਜੀ।
ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਿੱਤਾ ਜਾਂਦਾ ਵੀ ਜੋ ਵੀ ਇੱਥੇ ਆ ਗਿਆ ਉਹਨਾਂ ਦੇ ਕਾਗਜ਼ ਜਿਹੜੇ ਫੜੇ ਜਾਣਗੇ। ਦੇਖੋ ਮੋਰਿੰਡੇ ਤੋਂ ਜਿੱਥੇ ਕਿ ਭਾਰੀ ਗਿਣਤੀ ਦੇ ਵਿੱਚ ਅੱਜ ਨਾਮਜ਼ਦਗੀਆਂ ਦੇ ਜਿਹੜੇ ਉਹ ਕਾਗਜ਼ਾਂ ਜਿਹੜੇ ਸਰਪੰਚੀ ਤੇ ਪੰਚੀ ਦੇ ਉਹ ਦਾਖਲ ਕਰਾਉਣ ਵਾਸਤੇ ਇੱਥੇ ਲੋਕ ਪ੍ਰਸ਼ਾਸਨ ਆਪਣੇ ਤੌਰ ਤੇ ਕਾਰਵਾਈ ਕਰ ਰਿਹਾ ਹੈ। ਐਸਡੀਐਮ ਮੋਰਿੰਡਾ ਤੁਰੰਤ ਮਸਲੇ ਹੱਲ ਕਰਨੇ ਦੀ ਕੋਸ਼ਿਸ਼ ਕਰ ਰਿਹਾ ਹੈ। ਫਿਰ ਵੀ ਕਿਤੇ ਨਾ ਕਿਤੇ ਜਿਹੜੇ ਲੋਕ ਹੈ ਉਹ ਚਾਹੁੰਦੇ ਹੈ ਕਿ ਸਾਡਾ ਜਿਹੜਾ ਕੰਮ ਹੈ ਇਹ ਛੇਤੀ ਨੇਪਰੇ ਚੜ੍ਹੇ ਤੇ ਪ੍ਰਸ਼ਾਸਨ ਆਪਣੇ ਵੱਲੋਂ ਕੋਸ਼ਿਸ਼ ਤੇ ਲੱਗਿਆ ਹੋਇਆ। ਐਸਡੀਐਮ ਮੋਰਿੰਡਾ, ਡੀਐਸਪੀ ਮੋਰਿੰਡਾ ਤੇ ਸਾਰੇ ਪ੍ਰਸ਼ਾਸਨ ਅਧਿਕਾਰੀ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਸਮੁੱਚਾ ਪ੍ਰਸ਼ਾਸਨ ਇੱਥੇ ਹਾਜ਼ਰ ਹੈ ਤੇ ਨਾਲ ਦੀ ਨਾਲ ਲੋਕਾਂ ਨੂੰ ਅਪੀਲ ਵੀ ਕੀਤੀ ਜਾਂਦੀ ਹੈ ਕਿ ਸ਼ਾਂਤੀ ਬਣਾਏ ਰੱਖਣ ਤੇ ਲੋਕ ਆਪਣੇ ਕਾਗਜ਼ ਜਿਹੜੇ ਆ, ਜੋ ਵੀ ਫਾਈਲ ਲੈ ਕੇ ਇੱਥੇ ਆਇਆ ਤੇ ਉਹਦੀ ਫਾਈਲ ਲਈ ਜਾਵੇਗੀ। ਸੋ ਇਹ ਐਸਡੀਐਮ ਦਾ ਨੇ ਲੋਕਾਂ ਨਾਲ ਵਾਅਦਾ ਕੀਤਾ।
ਗਿਣਦੇ ਉਹਨੂੰ ਲੈ ਲਾ ਵਿੱਚ।